ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਸਾਈਂ ਲੋਕਾਂ, ਫਕੀਰ ਲੋਕਾਂ, ਗੁਰੂ ਰਹਿਬਰਾਂ ਬਾਬਾ ਜੀ, ਜਿੰਨੇ ਵੀ ਉਸ ਰੱਬ ਦੇ ਪਿਆਰੇ ਹੋਏ, ਉਹਨਾਂ ਨੇ ਇਸ਼ਕ ਦਾ ਜਿਹੜਾ ਹੈ, ਇਸ਼ਕ ਦੇ ਬਾਰੇ ਫਰਮਾਇਆ ਹੈ, ਪ੍ਰੇਮ ਦੇ ਬਾਰੇ ਜਿਹੜਾ ਹੈ ਫਰਮਾਇਆ ਹੈ ਕਿ ਪਰਮਾਤਮਾ ਦਾ ਦਰ ਜਿਹੜਾ ਹੈ, ਉਹਦਾ ਦਰ ਦਾ ਜਿਹੜੀ ਕੁੰਜੀ ਹੈ ਉਹ ਇਸ਼ਕ ਹੈ, ਮੁਹੱਬਤ ਹੈ। ਜ਼ਰਾ ਗੌਰ ਕਰਨਾ ਕਿ ਇਸ਼ਕ ਜ਼ਿੰਦਗੀ ਇਸ਼ਕ ਬੰਦਗੀ, ਮੁਰਸ਼ਦ ਨੇ ਫਰਮਾਇਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ, ਇਹ ਗੁਰੂਆਂ ਨੇ ਫਰਮਾਇਆ। ਜ਼ਰਾ ਗੌਰ ਕਰਨਾ। ਔਰ ਬਿਨਾਂ ਇਸ਼ਕ ਨਾ ਮੰਜ਼ਿਲ ਹੱਥ ਆਵੇ, ਬਿਨਾਂ ਇਸ਼ਕ ਨਾ ਬਣਦੀਆਂ ਬਾਤਾਂ ਨੇ। ਇੱਕ ਫਕੀਰ ਉਸ ਸੋਹਣੇ ਸਾਈਂ ਦੇ, ਇੱਕ ਫਕੀਰ ਮਾਰੂਥਲ ਦੀ ਹਵਾ ਵਿੱਚ ਲਪੇਟੇ ਹੋਏ, ਇੱਕ ਸੂਫੀ ਫਕੀਰ, ਉਹ ਆਪਣੀ ਖਾਨਗਾਹ ਦੇ, ਆਪਣੇ ਦਰਬਾਰ ਦੇ ਦਰਵਾਜ਼ੇ 'ਤੇ ਬੈਠੇ ਸਨ। ਚਾਨਣ ਜਿਹੜਾ ਉਹ ਹੌਲੇ ਹੌਲੇ ਰੇਤ 'ਤੇ ਜਿਹੜਾ ਫੈਲ ਰਿਹਾ ਸੀ ਤੇ ਉਹਨਾਂ ਫਕੀਰਾਂ ਦੀਆਂ ਅੱਖਾਂ ਵਿੱਚ ਨਾ ਇੱਕ ਅਜੀਬ ਰੂਹਾਨੀ ਇਲਾਹੀ ਚਮਕ ਸੀ। ਨਹੀਂ ਇਹ ਜੋਗੀ ਨਹੀਂ ਕੋਈ ਰੂਪ ਹੈ ਰੱਬ ਦਾ, ਭੇਸ ਜੋਗੀ ਦਾ ਇਸ ਨੂੰ ਫੱਬਦਾ। ਜ਼ਰਾ ਗੌਰ ਕਰਨਾ, ਉਹਨਾਂ ਦੇ ਚਿਹਰੇ 'ਤੇ ਐਸੀ ਸ਼ਾਂਤੀ ਫਕੀਰ ਲੋਕਾਂ ਦੇ ਬਾਬਾ ਜੀ, ਸਾਧੂ ਲੋਕਾਂ ਦੇ, ਮਹਾਤਮਾ ਲੋਕਾਂ ਦੇ, ਗੁਰੂ ਲੋਕਾਂ ਦੇ ਹੁੰਦੀ ਕਿ ਜਿਵੇਂ ਅੰਦਰ ਕੋਈ ਆਬਾਦ ਮੰਦਰ ਵਸਦਾ ਹੋਵੇ ਬਾਬਾ ਜੀ, ਆਬਾਦ ਮੰਦਰ। ਉਹਨਾਂ ਦੇ ਕੋਲ ਇੱਕ ਨੌਜਵਾਨ ਆਇਆ, ਆ ਕੇ ਦੇਖਿਆ ਵੀ ਬਾਬਾ ਜੀ ਬਾਹਰ ਹੀ ਬੈਠੇ ਆ। ਉਹ ਵੀ ਬਹਿ ਗਿਆ, ਬਹਿ ਗਿਆ। ਕੁਝ ਸਮੇਂ ਤੱਕ ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ ਤੇ ਫਿਰ ਥੋੜ੍ਹੇ ਸਮੇਂ ਬਾਅਦ ਕਹਿਣ ਲੱਗਾ, ਕਹਿੰਦਾ ਬਾਬਾ ਜੀ ਤੁਸੀਂ ਰੱਬ ਦੀਆਂ ਗੱਲਾਂ ਕਰਦੇ ਹੋ, ਰੱਬ ਕਿੱਥੇ ਹੈ? ਤੁਸੀਂ ਕਹਿੰਦੇ ਹੋ ਆਤਮਾ ਜਿਹੜੀ ਹੈ ਉਹ ਪਰਮਾਤਮਾ ਦੇ ਨਾਲ ਜਦੋਂ ਮਿਲਦੀ ਹੈ, ਉਹ ਘਰ ਮਿਲਦਾ ਹੈ ਸੋਹਣੇ ਦਾ, ਤੇ ਉਹ ਆਪਣਾ ਘਰ ਕਿਵੇਂ ਲੱਭਦੀ ਹੈ? ਰੂਹ ਆਖਿਰ ਆਪਣਾ ਘਰ ਕਿਵੇਂ ਲੱਭਦੀ ਹੈ? ਔਰ ਇਹ ਸਾਡਾ ਸਰੀਰ ਤਾਂ ਹੈ, ਇਹ ਤਾਂ ਭੋਜਨ ਕਰਦਾ ਹੈ, ਇਹ ਰੂਹ ਦਾ ਕੀ ਭੋਜਨ ਹੈ? ਤੁਸੀਂ ਰੂਹ ਦੀ ਗੱਲ ਕੀਤੀ ਹੈ, ਤੁਸੀਂ ਕਹਿੰਦੇ ਹੋ ਵੀ ਰੂਹ ਦਾ, ਰੂਹ ਨੂੰ ਵੀ ਭੋਜਨ ਚਾਹੀਦਾ ਹੈ, ਉਹ ਰੂਹ ਦਾ ਭੋਜਨ ਕੀ ਹੈ? ਤਾਂ ਫਕੀਰ ਮੁਸਕਰਾਏ, ਅੱਖਾਂ ਬੰਦ ਕੀਤੀਆਂ, ਹੌਲੀ ਹਵਾ ਵਿੱਚ ਰਲਦੇ ਹੋਏ ਸ਼ਬਦ ਕਹਿਣ ਲੱਗੇ, ਕਹਿੰਦੇ ਭਾਈ ਇਹ ਜਿਹੜਾ ਇਸ਼ਕ ਹੈ ਨਾ, ਇਹ ਜਿਹੜੀ ਮੁਹੱਬਤ ਹੈ, ਇਹੀ ਉਸ ਰੂਹ ਦਾ ਭੋਜਨ ਹੈ। ਜ਼ਰਾ ਗੌਰ ਕਰਨਾ ਕਿ ਇਹ ਇਸ਼ਕ ਹੀ ਹੈ ਜੋ ਮੰਜ਼ਿਲਾਂ ਦਿੰਦਾ ਹੈ। ਉਹ ਕਹਿਣ ਲੱਗੇ ਜਿਵੇਂ ਸਰੀਰ ਨੂੰ ਹਰ ਪਲ ਸਾਹ ਦੀ ਲੋੜ ਹੁੰਦੀ ਹੈ ਨਾ, ਸਾਹ ਦੀ ਲੋੜ ਹੁੰਦੀ ਹੈ, ਇਸੇ ਤਰ੍ਹਾਂ ਇਹ ਰੂਹ ਨੂੰ ਇਸ਼ਕ ਦੀ ਲੋੜ ਹੁੰਦੀ ਹੈ, ਮੁਹੱਬਤ ਦੀ ਲੋੜ ਹੁੰਦੀ, ਪਿਆਰ ਦੀ ਲੋੜ ਹੁੰਦੀ ਹੈ। ਤੁਸੀਂ ਜ਼ਰਾ ਗੌਰ ਕਰਨਾ, ਜਿਸ ਬੱਚੇ ਨੂੰ, ਛੋਟੇ ਬੱਚੇ ਨੂੰ ਘਰ ਦੇ ਵਿੱਚ ਬੜਾ ਪ੍ਰੇਮ ਮਿਲਦਾ ਹੋਏਗਾ, ਬੜਾ ਪਿਆਰ ਮਿਲਦਾ ਹੋਏਗਾ, ਉਹ ਨਾ ਭੋਜਨ ਘੱਟ ਕਰਦਾ। ਜ਼ਰਾ ਗੌਰ ਕਰਨਾ,
ਉਹ ਭੋਜਨ ਜਿਹੜਾ ਹੈ, ਛੋਟੇ ਬੱਚੇ ਦੀ ਗੱਲ, ਵੱਡੇ ਦੀ ਨਹੀਂ, ਵੱਡਾ ਤਾਂ ਵਿਚਾਰਾ ਉਹ ਕੀ ਪਤਾ ਕਿਹੜੇ ਰੰਗਾਂ 'ਚ ਛੱਡੀ ਬੈਠਾ। ਇੱਕ ਛੋਟੇ ਬੱਚੇ ਦੀ ਗੱਲ ਕਰ ਰਹੇ ਜਿਹਨੂੰ ਜ਼ਿਆਦਾ ਪ੍ਰੇਮ ਮਿਲਦਾ। ਤੁਸੀਂ ਦੇਖ ਲੈਣਾ ਹੈ ਜਾਂ ਆਪਣੇ ਆਲੇ ਦੁਆਲੇ ਕੋਈ ਛੋਟਾ ਬੱਚਾ ਹੋਏਗਾ ਨਾ, ਜਿਹੜਾ ਬਹੁਤ ਹੀ ਜ਼ਿਆਦਾ ਆਲੇ ਦੁਆਲੇ ਉਹਦੇ ਜਿਹੜਾ ਇੱਕ ਵੱਡੀ ਫੈਮਿਲੀ 'ਚ ਰਹਿੰਦਾ ਹੋਏਗਾ, ਉਸਨੂੰ ਬੜਾ ਪ੍ਰੇਮ ਮਿਲੇਗਾ। ਉਹਨੇ ਓਨਾ ਕੁ ਭੋਜਨ ਕਰਨਾ ਜਿੰਨੀ ਕੁ ਉਹਨੂੰ ਲੋੜ ਪੈਂਦੀ ਹੈ। ਉਹ ਐਸੀ ਅਵਸਥਾ ਹੁੰਦੀ ਹੈ ਉਹਦੀ। ਉਹ ਕਹਿੰਦੇ ਆ ਜਿਹਦੀ ਰੂਹ ਰੱਜ ਗਈ, ਉਹਨੇ ਜਿਸਮਾਂ ਨੂੰ ਕੀ ਰਜਾਣਾ। ਜਿਹਦੀ ਰੂਹ ਰੱਜੀ ਹੋਵੇ, ਜਿਸ ਰੂਹ ਵਿੱਚ ਰੂਹ ਹੀ ਤੂੰ ਹੋਵੇ, ਉਹ ਨਾਲ ਮੁਹੱਬਤਾਂ ਰੱਜ ਲੈਂਦੀ। ਸੋ ਜ਼ਰਾ ਗੌਰ ਕਰਨਾ ਕਿ ਉਹ ਇਸ਼ਕ ਦੀ ਗੱਲ ਹੈ ਕਿ ਇਹ ਰੂਹ ਜਿਹੜਾ ਹੈ, ਰੂਹ ਦਾ ਜਿਹੜਾ ਭੋਜਨ ਹੈ ਉਹ ਇਸ਼ਕ ਹੈ, ਮੁਹੱਬਤ ਹੈ, ਪ੍ਰੇਮ ਹੈ। ਇਹ ਫਰਮਾਇਆ ਗਿਆ ਜਿਵੇਂ ਸਰੀਰ ਨੂੰ ਹਰ ਪਲ ਸਾਹ ਦੀ ਲੋੜ ਹੈ, ਇੱਦਾਂ ਹੀ ਰੂਹ ਨੂੰ ਇਸ਼ਕ ਦੀ ਲੋੜ ਹੈ, ਪ੍ਰੇਮ ਦੀ ਲੋੜ ਹੈ। ਜਿਵੇਂ ਸਾਹ, ਜਿੱਥੇ ਸਾਹ ਖਤਮ ਹੋਏ ਜਿਸਮ ਮਰ ਜਾਂਦਾ ਹੈ, ਪਰ ਜਿੱਥੇ ਇਸ਼ਕ ਦਾ ਦੀਵਾ ਬੁਝ ਜਾਂਦਾ ਹੈ, ਜਿੱਥੇ ਇਸ਼ਕ ਖਤਮ ਹੋ ਗਿਆ, ਪ੍ਰੇਮ ਖਤਮ ਹੋ ਗਿਆ, ਉਹ ਰੂਹ ਮਰ ਜਾਂਦੀ ਹੈ, ਚਾਹੇ ਸਰੀਰ ਜਿੰਦਾ ਰਹੇ। ਫਕੀਰਾਂ ਨੇ ਹੌਲੀ ਹੌਲੀ ਰੇਤ ਨੂੰ ਹੱਥ ਨਾਲ ਛੂਹਿਆ। ਉਹ ਕਹਿੰਦੇ ਸਾਹ ਦਿਖਦਾ ਨਹੀਂ ਦਿਖਦਾ ਨਾ, ਪਰ ਉਸ ਦਾ ਅਸਰ ਦਿਖਦਾ ਹੈ। ਕਹਿੰਦੇ ਹਾਂਜੀ ਬਾਬਾ ਜੀ। ਕਹਿੰਦੇ ਇੱਦਾਂ ਹੀ ਇਸ਼ਕ ਵੀ ਐਵੇਂ ਹੀ ਹੈ, ਉਹ ਨਜ਼ਰ ਨਹੀਂ ਆਉਂਦਾ, ਪਰ ਇਹਦੇ ਬਗੈਰ ਬੰਦੇ ਦੀ ਰੂਹ ਜਿਹੜੀ ਹੈ ਨਾ, ਉਹ ਸੁੱਕੀ ਰੇਤ ਵਰਗੀ ਬਣ ਜਾਂਦੀ ਹੈ, ਸੁੱਕੀ ਰੇਤ ਵਰਗੀ ਬਣ ਜਾਂਦੀ ਹੈ। ਜ਼ਰਾ ਗੌਰ ਕਰਨਾ, ਜਿਹੜਾ ਇਸ਼ਕ ਨਾਲ ਭਰਪੂਰ ਨਹੀਂ, ਉਹ ਸੋਹਣੇ ਰੱਬ ਦੇ, ਉਹਦੀ ਜਿਹੜੀ ਰੂਹ ਹੈ ਉਹ ਉਹ ਸੁੱਕੀ ਰੇਤ ਵਰਗੀ ਹੈ ਬਾਬਾ ਜੀ। ਇਹ ਫਕੀਰ ਲੋਕ ਕਹਿੰਦੇ ਰੂਹ ਦਾ ਦਰਪਣ ਹੈ। ਫਕੀਰਾਂ ਨੇ ਉਸ ਨੌਜਵਾਨ ਦੀਆਂ ਅੱਖਾਂ 'ਚ ਵੇਖਿਆ ਤੇ ਕਿਹਾ, ਰੂਹ ਆਪਣਾ ਚਿਹਰਾ ਕਿਸੇ ਹੋਰ ਦੀਆਂ ਅੱਖਾਂ ਵਿੱਚ ਵੇਖਦੀ ਹੈ। ਰੂਹ ਆਪਣਾ ਚਿਹਰਾ ਕਿਸੇ ਹੋਰ ਦੀਆਂ ਅੱਖਾਂ ਵਿੱਚ ਵੇਖਦੀ ਹੈ। ਜਿਵੇਂ ਬੰਦਾ ਸ਼ੀਸ਼ੇ ਬਿਨਾਂ ਆਪਣਾ ਚਿਹਰਾ ਨਹੀਂ ਜਾਣ ਸਕਦਾ ਨਾ, ਉੱਦਾਂ ਹੀ ਇਸ਼ਕ ਬਿਨਾਂ ਰੂਹ ਜਿਹੜੀ ਹੈ ਆਪਣੀ ਕਦਰ ਨਹੀਂ ਜਾਣ ਸਕਦੀ, ਆਪਣੀ ਕਦਰ ਨਹੀਂ ਪਹਿਚਾਣ ਸਕਦੀ ਬਾਬਾ ਜੀ। ਜ਼ਰਾ ਗੌਰ ਕਰਨਾ। ਇਸੇ ਲਈ ਫਕੀਰ ਜੋ ਹੈ, ਮੁਰਸ਼ਿਦ ਜੋ ਹੈ, ਦਿਲ ਟੁੱਟਿਆ ਇਸ ਸੰਸਾਰ ਵਿੱਚੋਂ, ਜ਼ਿੰਦਗੀ ਵਿੱਚ ਆਇਆ ਫਕੀਰ, ਜ਼ਿੰਦਗੀ ਵਿੱਚ ਮੈਨੂੰ ਮਿਲਿਆ ਗੁਰੂ ਮੁਰਸ਼ਿਦ। ਕਿਸੇ ਗੁਰੂ ਲੋਕ ਜਾਂ ਕਿਸੇ ਐਸੀ ਐਨਰਜੀ ਨਾਲ ਜਿਹਦੇ ਨਾਲ ਜੋ ਕਿ ਤੁਹਾਨੂੰ ਪ੍ਰੇਮ ਕਰੇ। ਇਹ ਐਵੇਂ ਨਹੀਂ ਜਿਹਨੇ ਲਿਖਿਆ ਕਿ ਹਰ ਮੁਸ਼ਕਿਲ ਦੇ ਮੇਲੇ ਬਾਬਾ ਰੱਖਦਾ ਆਪ ਖਿਆਲ ਮੇਰਾ, ਮੈਂ ਦੀਵਾਨੀ। ਉਹ ਇਸੇ ਲਈ ਜਿਹੜਾ ਉਸ ਐਨਰਜੀ ਦੇ ਨਾਲ, ਜਿਹੜਾ ਉਸ ਜੇ ਕੋਈ ਵਾਹਿਗੁਰੂ ਨੂੰ ਪ੍ਰੇਮ ਕਰਦਾ ਹੈ ਤਾਂ ਵਾਹਿਗੁਰੂ ਵੀ ਓਨਾ ਹੀ ਪ੍ਰੇਮ ਕਰਦਾ ਹੈ। ਜੇ ਕੋਈ ਅੱਲਾ ਨੂੰ ਪ੍ਰੇਮ ਕਰਦਾ ਉਹ ਵੀ ਓਨਾ ਹੀ ਕਰਦਾ ਹੈ, ਰਾਮ ਨੂੰ ਪ੍ਰੇਮ ਕਰਦਾ, ਸ਼ਿਵ ਨੂੰ, ਉਹ ਵੀ ਓਨਾ ਹੀ ਕਰਦੇ। ਜਿਹੜਾ ਵੀ ਐਨਰਜੀ ਦੇ ਨਾਲ, ਇਹ ਗੌਰ ਕਰਨਾ ਜ਼ਰਾ, ਇਸ ਗੱਲ ਨੂੰ ਸਮਝਣਾ, ਉਹ ਮਾਲਕ ਉਸ ਨੂੰ ਪਿਆਰ ਕਰਦਾ ਹੈ, ਉਹ ਮਾਲਕ ਪਿਆਰ ਕਰਦਾ, ਪਰ ਹੁਣ ਰੂਹਾਂ ਦਾ ਇਸ਼ਕ ਵੀ ਹੁੰਦਾ ਗੁਰੂ ਮੁਰਸ਼ਿਦ ਜਦੋਂ, ਔਰ ਇਹ ਇਸ਼ਕ ਅਨੋਖਾ, ਨਾ ਇੱਥੇ ਵਿਛੜਨ ਦਾ ਡਰ ਤੇ ਨਾ ਕੋਈ ਧੋਖਾ। ਜ਼ਰਾ ਗੌਰ ਕਰਨਾ, ਰੂਹ ਨੂੰ ਜਿਹੜਾ ਹੈ, ਰੂਹ ਨੂੰ ਉਦੋਂ ਸਕੂਨ ਮਿਲਦਾ ਹੈ ਜਦੋਂ ਆਪਣੇ ਮਹਿਬੂਬ ਨੂੰ ਦੇਖ ਲੈਂਦੀ, ਆਪਣੇ ਮਹਿਬੂਬ ਦੇ ਇਸ਼ਕ ਨਾਲ ਰੱਜ ਜਾਂਦੀ ਹੈ। ਜ਼ਰਾ ਗੌਰ ਕਰਨਾ। ਉਹ ਫਕੀਰ ਕਹਿਣ ਲੱਗੇ, ਜਦੋਂ ਕਿਸੇ ਦੀਆਂ ਅੱਖਾਂ 'ਚ ਤੁਹਾਡੇ ਲਈ ਤਲਬ ਹੋਵੇ, ਜਦੋਂ ਕਿਸੇ ਦੀ ਰੂਹ ਤੁਹਾਨੂੰ ਬਾਗ ਦੀ ਹਰਿਆਲੀ ਸਮਝੇ, ਜ਼ਰਾ ਗੌਰ ਕਰਨਾ, ਜੋ ਤੁਹਾਡੇ ਬਗੈਰ ਆਪਣੀ ਦੁਨੀਆ ਨੂੰ ਬੰਜਰ ਵੇਖੇ ਕਿ ਯਾਰ ਇਹਦੇ ਬਿਨਾਂ ਮੇਰੀ ਦੁਨੀਆ ਹੀ ਬੰਜਰ ਹੈ। ਔਰ ਇਹ ਪ੍ਰੇਮ ਜੇ ਦੁਨਿਆਵੀ ਰੰਗ ਦੇ ਵਿੱਚ ਲੱਭੋਗੇ ਤਾਂ ਕਿਤੇ ਨਹੀਂ ਲੱਭਣਾ, ਕਿਤੇ ਨਹੀਂ ਲੱਭਣਾ। ਇਹ ਇਹ ਤੇ ਕੋਈ ਰੱਬ ਲੋਕ, ਕੋਈ ਗੁਰੂ, ਕੋਈ ਰਹਿਬਰ, ਕੋਈ ਐਸਾ ਪ੍ਰੇਮ ਜਿੱਥੇ ਹੋਵੇ, ਜਿੱਥੇ ਇਸ਼ਕ ਮਰਨਾ ਕਿਸੀ ਮੇ ਕਿਸੀ ਕੀ ਯਾਦ ਮੇ ਜ਼ਿੰਦਗੀ ਸੇ ਕਮ ਨਹੀਂ ਬਾਬਾ ਜੀ। ਉੱਥੇ ਤੁਹਾਨੂੰ ਆਪਣੇ ਅਸਤਿਤਵ ਦੀ ਅਸਲ ਕੀਮਤ ਜਿਹੜੀ ਹੈ ਨਜ਼ਰ ਆਉਂਦੀ ਹੈ। ਜਿੱਥੇ ਇਸ਼ਕ ਹੋਵੇ ਉਸੇ ਹੀਰੇ ਦੀ ਕੀਮਤ ਪੈਂਦੀ ਯਾਰ ਜਿਹਦਾ ਮੁੱਲ ਪਾਵੇ। ਉਹ ਇਸ਼ਕ ਦੀਆਂ ਬਾਤਾਂ ਹੈ, ਪ੍ਰੇਮ ਦੀਆਂ ਡੋਰੀਆਂ, ਜਿਹੜਾ ਕਹਿੰਦੇ ਫਕੀਰਾਂ ਨੇ ਰੱਬ ਬੰਨਿਆ ਪਾ ਕੇ ਇਸ਼ਕ ਦੀਆਂ ਡੋਰਾਂ, ਉਹ ਇਸ਼ਕ ਦੀਆਂ ਡੋਰਾਂ ਨਾਲ ਬੰਨਿਆ ਜਾਂਦਾ ਹੈ। ਇਹ ਰੂਹ ਬੰਨ੍ਹਦੀ ਹੈ, ਸਾਹ ਸਾਹ ਹਰ ਸਾਹ ਨਾਲ ਉਹਦੇ ਲੇਖੇ ਲਾਣਾ ਜਿਹੜਾ, ਇਹ ਫਕੀਰ ਲੋਕ ਫਰਮਾਉਂਦੇ ਬਾਬਾ ਜੀ। ਇਸ਼ਕ ਰੂਹ ਨੂੰ ਜਿਹੜਾ ਹੈ ਜ਼ਿੰਦਗੀ ਦਿੰਦਾ ਹੈ। ਫਕੀਰਾਂ ਨੇ ਰੇਤ ਤੇ ਇੱਕ ਲਕੀਰ ਖਿੱਚੀ, ਕਹਿਣ ਲੱਗੇ ਪੁੱਤਰ ਅਹੁਦੇ, ਦੌਲਤਾਂ, ਸ਼ੋਹਰਤਾਂ ਇਹ ਤੇਰੇ ਜਿਸਮ ਨੂੰ ਭਰ ਸਕਦੇ, ਤੇਰੇ ਰੂਹ ਨੂੰ ਨਹੀਂ। ਜ਼ਰਾ ਗੌਰ ਕਰਨਾ, ਇਹ ਸਿਰਫ ਸਰੀਰ ਨੂੰ ਵਧਾਉਂਦੇ ਨੇ, ਰੂਹ ਨੂੰ ਨਹੀਂ। ਤੇ ਜਿਹੜਾ ਇਸ਼ਕ ਹੈ ਨਾ, ਉਹ ਰੂਹ ਨੂੰ ਖਿਲਖਿਲਾਉਂਦਾ ਹੈ, ਰੂਹ ਨੂੰ ਖਿੜਾਉਂਦਾ ਹੈ, ਰੂਹ ਵਿੱਚ ਸੁਰ ਜਗਾਉਂਦਾ ਹੈ। ਤੇਰੇ ਬਿਨਾਂ ਅਸੀਂ ਇੰਜ ਸਾਈਂ ਉਹ ਜਿਵੇਂ ਸੁਰਾਂ ਬਿਨਾਂ ਸਾਜ਼, ਤੇਰੇ ਬਿਨਾਂ ਅਸੀਂ ਇੰਜ ਮੇਰੇ ਮਾਲਕ ਰੱਬ ਜਿਵੇਂ ਸੁਰਾਂ ਬਿਨਾਂ ਸਾਜ਼। ਇੱਦਾਂ ਹੀ ਹੈ ਨਾ, ਬੰਦਾ ਕਹਿੰਦਾ ਬੰਦਾ ਇੱਕ ਬਾਂਸੁਰੀ ਹੈ ਤੇ ਉਹਦੇ ਵਿੱਚ ਰੱਬ ਦਾ ਨਾਮ ਨਾ ਹੋਵੇ ਤਾਂ ਉਹ ਸੁਰਾਂ ਬਿਨਾਂ ਸਾਜ਼ ਹੀ ਹੈ, ਉਹ 'ਚ ਸੁਰ ਹੈ ਨਹੀਂ ਕੋਈ। ਫਕੀਰ ਲੋਕ ਫਰਮਾਉਂਦੇ ਬਾਬਾ ਜੀ, ਰੂਹ ਵਿੱਚ ਸੁਰ ਜਗਾਉਂਦਾ ਹੈ ਕੀ? ਇਸ਼ਕ, ਮੁਹੱਬਤ। ਉਹ ਸੁਰ ਹੀ ਉਹ ਸੋਹਣੇ ਰੱਬ ਦਾ ਰਾਹ ਬਣਦੇ ਹੈ। ਉਹ ਜਿਹੜਾ ਸੁਰ ਹੈ ਉਹੀ ਸੋਹਣੇ ਰੱਬ ਦਾ ਰਾਹ ਬਣਦੀ ਹੈ। ਉਸ ਤੋਂ ਬਾਅਦ ਉਹ ਚੁੱਪ ਹੋ ਗਏ। ਥੋੜ੍ਹਾ ਜਿਹਾ ਵਕਤ ਲੰਘ ਗਿਆ ਸੀ ਫਕੀਰਾਂ ਕੋਲ ਬੈਠੇ ਬੈਠੇ, ਰਾਤ ਗਹਿਰੀ ਹੋ ਗਈ। ਨੌਜਵਾਨ ਫਕੀਰਾਂ ਦੇ ਚਿਹਰੇ ਵੱਲ ਤੱਕਦਾ ਰਿਹਾ। ਫਕੀਰ ਫੇਰ ਕਹਿਣ ਲੱਗੇ, ਜਿਨ੍ਹਾਂ ਦੇ ਦਿਲ ਵਿੱਚ ਇਸ਼ਕ ਨਹੀਂ ਉਹ ਦੋਜ਼ਖ ਵਿੱਚ ਹੀ ਜੀਂਦੇ ਨੇ ਭਾਈ, ਉਹ ਨਰਕ ਹੀ ਕੱਟ ਰਹੇ। ਜਿਨ੍ਹਾਂ ਦੇ ਜ਼ਿੰਦਗੀ 'ਚ ਇਸ਼ਕ ਨਹੀਂ ਨਾ, ਇਸ਼ਕ ਨਹੀਂ, ਮੁਹੱਬਤ ਨਹੀਂ, ਪ੍ਰੇਮ ਨਹੀਂ ਕਿਸੇ ਦੇ ਪ੍ਰਤੀ, ਜਿਹੜੇ ਆਪਣੀ ਲਾਲਚ ਨੂੰ ਪੂਰੇ ਕਰਨ ਲੱਗੇ ਆ। ਕਿਉਂਕਿ ਜਿਹੜਾ ਇਸ਼ਕ ਉਹ ਕੀ, ਉਹ ਸਮਰਪਣ ਹੈ।
ਉਹ ਤਾਂ ਕਹਿੰਦਾ ਵੀ ਮੈਨੂੰ ਕਿਹੜੀ ਚੀਜ਼ ਹੋਰ ਰਹਿ ਗਈ ਜੋ ਮੈਂ ਇਹਦੇ ਲਈ ਕਰ ਪਾਵਾਂ। ਜ਼ਰਾ ਗੌਰ ਕਰਨਾ ਕਿ ਮੈਂ ਕੀ ਕਰ ਪਾਵਾਂ ਹੋਰ, ਕਿਤੇ ਮੇਰੇ ਕੋਲ ਕਮੀ ਨਾ ਰਹਿ ਜਾਵੇ ਕੋਈ। ਜ਼ਰਾ ਗੌਰ ਕਰਨਾ। ਉਹ ਉਹ ਇਸ਼ਕ ਕਰਦੇ ਆ। ਅਤੇ ਜਿਹਨੇ ਸਾਰੀ ਜ਼ਿੰਦਗੀ ਆਪਣਾ ਹੀ ਮਤਲਬ ਦੇਖਣਾ ਹੈ, ਆਪਣੀ ਤ੍ਰਿਸ਼ਨਾ, ਆਪਣੇ ਮਨ ਦੀ ਅਵਸਥਾਵਾਂ, ਤਾਂ ਉਹ ਫਿਰ ਵੀ ਮੇਰੇ ਹਿਸਾਬ ਨਾਲ ਚੱਲੇ ਅਤੇ ਫਿਰ ਮੈਂ ਇਹਦੇ ਲਈ ਕੁਛ ਕਰਾਂ, ਉਹ ਇਸ਼ਕ ਨਹੀਂ ਹੈ ਭਾਈ। ਉਹ ਇੱਕ ਦਿਖਾਵਾ ਹੈ ਜੋ ਇਨਸਾਨ ਚਾਰ ਬੰਦਿਆਂ 'ਚ ਬਹਿ ਕੇ ਕਹਿ ਦਿੰਦਾ ਵੀ ਮੈਂ ਇਹਦੇ ਲਈ ਆਹ ਕਰ ਰਿਹਾ ਔਰ ਮੈਂ ਜੋ ਕੁਛ ਕਰ ਰਿਹਾ ਇਹਨਾਂ ਲਈ ਕਰ ਰਿਹਾ। ਉਹ ਇਸ਼ਕ ਨਹੀਂ ਹੈ, ਉਹ ਇੱਕ ਦਿਖਾਵਾ ਹੈ, ਉਹ ਇੱਕ ਰੌਲਾ ਹੈ। ਆਪਣੀ ਲਾਲਸਾ ਨੂੰ ਇਨਸਾਨ ਪੂਰਾ ਕਰਨ ਲਈ ਕਰ ਰਿਹਾ ਹੈ ਔਰ ਉਹਨੂੰ ਕਿਸੇ ਹੋਰ 'ਤੇ ਥੋਪ ਰਿਹਾ ਹੈ ਕਿ ਮੈਂ ਆਹ ਤੇਰੇ ਲਈ ਕੀਤਾ। ਜ਼ਰਾ ਗੌਰ ਕਰਨਾ, ਕਿਉਂਕਿ ਜਿਨ੍ਹਾਂ ਨੇ ਕਿਸੇ ਲਈ ਕੁਛ ਕੀਤਾ ਉਹ ਤਾਂ ਬਾਬਾ ਜੀ ਚੁੱਪਚਾਪ ਕਰ ਗਏ।
ਉਹ ਤਾਂ ਸਾਰਾ ਕੁਛ ਵਾਰ ਗਏ ਆਪਣਾ। ਜ਼ਰਾ ਗੌਰ ਕਰਨਾ, ਇਸ ਦੁਨੀਆ ਲਈ ਵਾਰ ਗਏ ਗੁਰੂ ਰਹਿਬਰ ਸਾਰਾ ਕੁਛ ਆਪਣਾ। ਉਹਨਾਂ ਨੇ ਇੱਕ ਵਾਰ ਨਹੀਂ ਆਖਿਆ ਕਿ ਤੁਹਾਡੇ ਲਈ ਕੀਤਾ। ਸੋ ਉਹ ਉਹਨੂੰ ਦੋਜ਼ਖ ਵਿੱਚ ਹੀ ਜਿੰਦਾ ਆਖਦੇ ਆ ਫਕੀਰ ਲੋਕ, ਜਿਹੜਾ ਜਿਹਦੇ ਅੰਦਰ ਇਸ਼ਕ ਨਹੀਂ, ਮੁਹੱਬਤ ਨਹੀਂ। ਕਿਉਂਕਿ ਇਸ਼ਕ ਹੈ ਉਸਸੇ ਤੋ ਸਬਸੇ ਇਸ਼ਕ ਕਰ, ਇਸ ਇਸ਼ਕ ਕਾ ਯਾਰਾ ਯਹੀ ਦਸਤੂਰ ਹੈ। ਉਹ ਆਪਣੇ ਆਪ ਨੂੰ ਬੇਮਤਲਬ ਹੀ ਸਮਝਦੇ ਆ ਹੌਲੀ ਹੌਲੀ, ਕਿਉਂਕਿ ਦੁਨੀਆ ਜਿਹੜੀ ਹੈ, ਜਿਨ੍ਹਾਂ ਨੂੰ ਉਹਨਾਂ ਨੇ ਦਬਾਅ 'ਚ ਰੱਖਿਆ ਹੈ, ਉਹ ਕਿਨਾਰਾ ਕਰ ਜਾਂਦੇ ਆ ਤਾਂ ਜ਼ਿੰਦਗੀ ਆਪੇ ਬੇਮਤਲਬ ਹੋ ਜਾਂਦੀ। ਫਿਰ ਇਨਸਾਨ ਰੋਂਦਾ ਹੈ ਕਿ ਮੇਰੇ ਨਾਲ ਕੋਈ ਨਹੀਂ। ਭਾਈ, ਤੂੰ ਆਪਣੇ ਹੀ ਮਤਲਬਾਂ ਲਈ, ਆਪਣੀ ਹੀ ਤ੍ਰਿਸ਼ਨਾ ਲਈ, ਆਪਣੀ ਹੀ ਚਾਹਵਾਂ ਲਈ ਵਰਤ ਰਿਹਾ ਕਿਸੇ ਨੂੰ। ਸੋ ਜ਼ਰਾ ਗੌਰ ਕਰਨਾ, ਉਹ ਫਿਰ ਆਪਣੇ ਅਸਤਿਤਵ ਨੂੰ ਵੀ ਹੌਲੀ ਹੌਲੀ ਬੋਝ ਸਮਝਣ ਲੱਗ ਪੈਂਦੇ ਤੇ ਲੋਕਾਂ ਦੀਆਂ ਨਿਗਾਹਾਂ 'ਚ ਆਪਣੇ ਆਪ ਨੂੰ ਇੱਕ ਗਲਤੀ ਸਮਝਦੇ ਨੇ। ਪਰ ਜਦੋਂ ਰੂਹ ਇਸ਼ਕ ਵਿੱਚ ਭਿੱਜੀ ਹੁੰਦੀ ਹੈ, ਰੂਹ ਇਸ਼ਕ ਵਿੱਚ ਡੁੱਬੀ ਹੁੰਦੀ ਹੈ, ਸਾਰਾ ਕੁਝ ਪ੍ਰੇਮ ਨਾਲ ਕਰ ਰਿਹਾ ਹੈ। ਮੰਨ ਲਓ ਤੁਸੀਂ ਕਿਸੇ ਦੇ ਉੱਤੇ ਕੁਛ, ਕਿਸੇ ਨੂੰ ਕੁਛ ਦੇ ਰਹੇ ਆ, ਜ਼ਰਾ ਗੌਰ ਕਰਨਾ, ਤਾਂ ਉਸ ਨੂੰ ਫਰਜ਼ ਸਮਝਣਾ ਇੱਕ ਅਲੱਗ ਚੀਜ਼ ਹੈ, ਪਰ ਉਹ ਚੀਜ਼ ਪ੍ਰੇਮ ਨਾਲ ਕਰਨਾ, ਮੁਹੱਬਤ ਨਾਲ ਕਰਨਾ, ਉਹਦੇ 'ਚ ਬਰਕਤਾਂ ਲੈ ਕੇ ਆਉਂਦਾ। ਇਹ ਗੱਲ ਯਾਦ ਰੱਖਣਾ। ਹੁਣ ਮੰਨ ਲਓ, ਸਪੋਜ਼ ਕਰ ਲਓ ਵੀ ਤੁਹਾਡੇ ਕੋਲ ਕੁਛ ਪੈਸੇ ਹੈ, ਰਕਮ ਹੈ, ਔਰ ਉਹਨੂੰ ਤੁਸੀਂ ਕਿਤੇ ਲਗਾਉਣਾ ਹੈ ਕਿਸੇ ਹੋਰ ਲਈ, ਕਿਸੇ ਹੋਰ ਲਈ, ਆਪਣੇ ਪਰਿਵਾਰ ਦੇ ਵਿੱਚ ਕਿਸੇ ਹੋਰ ਲਈ ਲਗਾਉਣਾ ਹੈ। ਹੁਣ ਠੀਕ ਹੈ, ਬੰਦਾ ਮਿਹਨਤ ਕਰਦਾ, ਪਰ ਇੱਕ ਗੱਲ ਯਾਦ ਰੱਖਣਾ, ਦੇਣ ਵਾਲਾ ਉਹ ਸੋਹਣਾ ਮਾਲਕ ਹੈ। ਇਹੀ ਸਾਧੂ ਸੰਤ ਫਕੀਰ ਗੁਰੂ ਰਹਿਬਰਾਂ ਦਾ ਕਹਿਣਾ ਹੈ ਕਿ ਉਹੀ ਦਿੰਦਾ ਹੈ। ਜ਼ਰਾ ਗੌਰ ਕਰਨਾ, ਉਹ ਤੋਂ ਇਲਾਵਾ ਹੋਰ ਕੋਈ ਨਹੀਂ। ਮਦਦ ਉਹੀ ਕਰ ਰਿਹਾ ਹੈ, ਜਰੀਆ ਇਨਸਾਨ ਹੁੰਦਾ ਹੈ। ਚੀਜ਼ ਉਹੀ ਦੇ ਰਿਹਾ ਹੈ, ਜਰੀਆ ਇਨਸਾਨ ਹੁੰਦਾ ਹੈ। ਚੀਜ਼ ਉਹੀ ਦੇ ਰਿਹਾ ਹੈ, ਮਿਹਨਤ ਇੱਕ ਜ਼ਰੀਆ ਹੈ। ਜ਼ਰਾ ਗੌਰ ਕਰਨਾ, ਹੁਣ ਇੱਥੇ ਉਹ ਬੰਦਾ ਕਰਦਾ ਹੈ, ਰੋ ਰੋ ਕੇ ਕਰਦਾ ਹੈ, ਤਾਂ ਉਹਦੇ ਵਿੱਚ ਦੱਸੋ ਭਾਈ ਬਰਕਤ ਹੋਏਗੀ? ਬਰਕਤ ਹੋਏਗੀ? ਉਹ ਤਾਂ ਇੱਕ ਫਰਜ਼ ਹੋ ਗਿਆ, ਅਹਿਸਾਨ ਹੋ ਗਿਆ। ਉਹਦੇ 'ਚ ਕਦੇ ਬਰਕਤ ਨਹੀਂ ਹੋਏਗੀ, ਕਦੇ ਵੀ ਬਰਕਤ ਨਹੀਂ ਹੋਏਗੀ। ਤੇ ਜਿਹੜਾ ਇਨਸਾਨ ਪ੍ਰੇਮ ਨਾਲ ਕਰੇਗਾ, ਉਹਦੇ 'ਚ ਕਦੇ ਇਹ ਲਾਲਸਾ ਹੋਏਗੀ ਨਹੀਂ, ਤ੍ਰਿਸ਼ਨਾ ਹੋਏਗੀ ਨਹੀਂ ਕਿ ਆਹ ਚੀਜ਼ ਮੈਂ ਕਰ ਰਿਹਾ ਹਾਂ ਤੇ ਮੈਂ ਇਹਦੇ ਵਿੱਚੋਂ ਕੁਛ ਲੈਣਾ ਹੈ, ਜਾਂ ਇਹਦੇ ਵਿੱਚ ਮੈਂ ਬਹਿਣਾ ਹੈ, ਜਾਂ ਇਹਦੇ ਵਿੱਚ ਮੈਂ ਰਹਿਣਾ ਹੈ। ਮੈਂ ਜੋ ਕਰ ਰਿਹਾ ਹਾਂ ਇਹਦੇ ਲਈ ਕਰ ਰਿਹਾ। ਉਹ ਚੁੱਪ ਚਪੀਤੇ ਕਰ ਜਾਂਦਾ ਹੈ। ਜ਼ਰਾ ਗੌਰ ਕਰ, ਉਹ ਸਾਰਾ ਕੁਝ ਚੁੱਪ ਚਪੀਤੇ ਕਰਦਾ, ਰੌਲਾ ਨਹੀਂ ਪਾਉਂਦਾ ਲੋਕਾਂ 'ਚ। ਔਰ ਉਹ ਇਸ਼ਕ ਹੈ, ਔਰ ਇਸ਼ਕ ਜਿਹੜਾ ਹੈ, ਜਿੱਥੇ ਪ੍ਰੇਮ ਨਾਲ ਕੋਈ ਚੀਜ਼ ਲਗਾਈ ਹੋਏਗੀ ਨਾ, ਮੁਹੱਬਤ ਨਾਲ ਕੋਈ ਚੀਜ਼, ਉਹ ਵਧੇਗੀ ਵਧੇਗੀ, ਚਾਹੇ ਕੁਛ ਮਰਜ਼ੀ ਹੋ ਜਾਵੇ, ਅੱਜ ਵੱਧ ਜਾਏ ਕੱਲ੍ਹ, ਉਹ ਵਧੇਗੀ ਵਧੇਗੀ। ਇਹ ਗੱਲ ਯਾਦ ਰੱਖਣਾ। ਜਿੱਥੇ ਲਾਲਚ ਹੋਏਗਾ, ਜਿੱਥੇ ਸਿਰਫ ਆਪਣਾ ਆਪਣਾ ਮੈਂ ਮੈਂ ਹੋਏਗੀ, ਉਹ ਹੌਲੀ ਹੌਲੀ ਜਿਹੜਾ ਹੈ ਉਹ ਰੰਗ ਸਮਾਪਤ ਹੋਣ ਲੱਗਦਾ ਹੈ। ਸੋ ਬਾਕੀ ਹਰ ਬੰਦੇ ਦੀ ਆਪਣੀ ਆਪਣੀ ਸਮਝ, ਆਪਣੇ ਆਪਣੇ ਰਮਜ਼ ਹੈ। ਪਰ ਇਹ ਹੈ ਕਿ ਜਦੋਂ ਇਸ਼ਕ, ਰੂਹ ਜਿਹੜਾ ਹੈ ਇਸ਼ਕ ਵਿੱਚ ਡੁੱਬਦੀ ਹੈ, ਤਾਂ ਇਹ ਫਕੀਰ ਕਹਿੰਦੇ ਉਦੋਂ ਇੱਥੇ ਹੀ ਧਰਤੀ ਤੇ ਹੀ ਸਵਰਗ ਉਤਰ ਆਉਂਦਾ ਹੈ, ਜੰਨਤ ਉਤਰ ਆਉਂਦੀ ਹੈ। ਜਿਹਨੂੰ ਤੁਸੀਂ ਜੰਨਤ ਕਹਿੰਦੇ, ਸਵਰਗ ਕਹਿੰਦੇ ਆ, ਉਹ ਤਾਂਹੀਓ ਕਹਿੰਦੇ ਨਰਕ ਸਵਰਗ ਭਾਈ ਇੱਥੇ ਹੀ ਸਾਰਾ ਕੁਛ। ਹੁਣ ਇਹਦਾ ਜੇ ਆਪਾਂ ਇਲਾਹੀ ਨਿਸ਼ਕਰਸ਼ ਕੱਢੀਏ ਇਸ ਕਥਾ ਦਾ, ਇਸ ਕਹਾਣੀ ਦਾ, ਤਾਂ ਫਕੀਰਾਂ ਨੇ ਆਪਣੀ ਲਾਠੀ ਖੜਕਾਈ ਤੇ ਹੌਲੀ ਜਿਹੀ ਬੋਲੇ, ਕਹਿੰਦੇ ਸੱਚਾ ਸਵਰਗ ਉਹ ਹੈ, ਜ਼ਰਾ ਗੌਰ ਕਰਨਾ ਕਿ ਸੱਚਾ ਸਵਰਗ ਉਹ ਹੈ ਕਿ ਜਦੋਂ ਤੁਸੀਂ ਕਿਸੇ ਲਈ ਇੰਨੇ ਕੀਮਤੀ ਬਣ ਜਾਂਦੇ ਹੋ ਕਿ ਉਹ ਆਪਣੀ ਜਾਨ ਤੱਕ ਤੁਹਾਡੇ ਨਾਂ ਕਰ ਦੇਵੇ। ਜ਼ਰਾ ਗੌਰ ਕਰਨਾ, ਔਰ ਇਸ਼ਕ ਕਰੇ ਤੁਹਾਨੂੰ, ਔਰ ਉਹ ਪ੍ਰੇਮ ਕਰੇ। ਔਰ ਸਭ ਤੋਂ ਜ਼ਿਆਦਾ ਸੁਭਾਗਿਆਸ਼ਾਲੀ ਉਹ ਹੈ ਜਿਹਨੇ ਉਸ ਸੋਹਣੇ ਰੱਬ ਨਾਲ ਪ੍ਰੇਮ ਕੀਤਾ, ਉਸ ਪਰਮਾਤਮਾ ਨਾਲ ਪ੍ਰੇਮ ਕੀਤਾ, ਕਿਉਂਕਿ ਇਸ਼ਕ ਜਿਹੜਾ ਹੈ ਉਹ ਰੱਬ ਦਾ ਦਰ ਹੈ ਬਾਬਾ ਜੀ, ਤੇ ਇਸ਼ਕ ਹੀ ਜਿਹੜਾ ਹੈ ਉਸ ਦੇ ਦਰ ਦੀ ਕੁੰਜੀ ਹੈ। ਜ਼ਰਾ ਗੌਰ ਕਰਨਾ, ਬਿਨਾਂ ਇਸ਼ਕ ਨਾ ਮੰਜ਼ਿਲ ਹੱਥ ਆਵੇ, ਬਿਨਾਂ ਇਸ਼ਕ ਨਾ ਬਣਦੀਆਂ ਬਾਤਾਂ ਨੇ। ਨੌਜਵਾਨ ਦੇ ਅੰਦਰ ਕੁਛ ਜਿਹੜਾ ਹੈ ਉਹ ਨਜ਼ਾਰਾ ਜਾਗਿਆ ਇਸ਼ਕ ਦੇ ਨਾਮ ਤੇ, ਉਹਦੀ ਰੂਹ ਜਿਹੜੀ ਹੈ ਉਹ ਖਿੜ ਗਈ। ਉਹਨਾਂ ਫਕੀਰਾਂ ਦੇ ਕੋਲ ਬੈਠ ਕੇ ਉਹਨਾਂ ਦੇ ਵਚਨ ਐਸਾ ਕਰਮ ਕਰ ਗਏ ਕਿ ਉਹਦੇ ਦਿਲ ਵਿੱਚ ਵੀ ਇਸ਼ਕ ਉਤਰਿਆ ਆਪਣੇ ਸੋਹਣੇ ਰੱਬ ਦਾ, ਆਪਣੇ ਗੁਰੂ ਦਾ, ਆਪਣੇ ਰਹਿਬਰ ਦਾ, ਆਪਣੇ ਮੁਰਸ਼ਿਦ ਦਾ। ਦਿਲ ਵਿੱਚ ਅਜੀਬ ਜਿਹੜੀ ਹੈ ਉਹ ਸੂਫੀਆਂ ਫਕੀਰਾਂ ਵਾਲਾ ਚੈਨ ਉਤਰ ਆਇਆ। ਉਹ ਚੁੱਪਚਾਪ ਉਹਨਾਂ ਫਕੀਰਾਂ ਦੇ ਕਦਮਾਂ 'ਚ ਬੈਠ ਗਿਆ। ਰੂਹ ਪਹਿਲੀ ਵਾਰ ਅਸਲ 'ਚ ਆਪਣੇ ਅੰਦਰ ਦੀ ਖੁਸ਼ਬੂ ਨੂੰ ਮਹਿਸੂਸ ਕਰ ਰਹੀ ਸੀ ਬਾਬਾ ਜੀ, ਔਰ ਇਹੀ ਖੁਸ਼ਬੂ ਸੀ ਜਿਹੜਾ ਜਿਹੜੀ ਉਸ ਨੂੰ ਉਸ ਸੋਹਣੇ ਰੱਬ ਦੇ ਦਰ ਤੱਕ ਲੈ ਕੇ ਜਾਏ। ਕਿਹੜੀ ਖੁਸ਼ਬੂ? ਇਸ਼ਕ ਦੀ ਖੁਸ਼ਬੂ, ਮੁਹੱਬਤ ਦੀ ਖੁਸ਼ਬੂ। ਕਿਹਦੇ ਪ੍ਰਤੀ? ਉਹਨੂੰ ਆਪਣੇ ਗੁਰੂ ਦੇ, ਆਪਣੇ ਮੁਰਸ਼ਿਦ ਦੇ ਪ੍ਰਤੀ ਹੋ ਗਿਆ, ਆਪਣੇ ਰੱਬ ਦੇ ਪ੍ਰਤੀ ਹੋ ਗਿਆ। ਸੋ ਜ਼ਰਾ ਗੌਰ ਕਰਨਾ, ਕਹਿੰਦੇ ਉਹ ਬਹੁਤ ਸੁਭਾਗਿਆਸ਼ਾਲੀ ਹੈ ਜਿਹਨੂੰ ਇਸ ਦੁਨੀਆ ਦੇ ਵਿੱਚ ਕੋਈ ਪ੍ਰੇਮ ਕਰਨ ਵਾਲਾ ਮਿਲਿਆ ਹੈ, ਅਸਲ ਦੇ ਵਿੱਚ, ਝੂਠੇ ਦਾਅਵੇ ਨਹੀਂ, ਅਸਲ ਦੇ ਵਿੱਚ। ਔਰ ਕੋਈ ਗੁਰੂ ਮੁਰਸ਼ਿਦ ਮਿਲਿਆ ਹੈ ਜਿਸ ਦਾ ਪਿਆਰਾ ਉਹ ਸ਼ਾਗਿਰਦ ਸ਼ਿਸ਼ਯ ਬਣ ਗਿਆ ਹੈ, ਜਿਹੜਾ ਬੜਾ ਪ੍ਰੇਮ ਕਰਦਾ ਹੈ ਗੁਰੂ ਜਿਹਦੇ ਤੋਂ ਜਾਣ ਵਾਰੇ, ਤਾਂ ਉਹ ਬੜਾ ਹੀ ਸੁਭਾਗਿਆਸ਼ਾਲੀ ਹੈ, ਉਹਦੇ ਵਰਗਾ ਤੇ ਹੋਰ ਕੋਈ ਹੈ ਹੀ ਨਹੀਂ। ਤੇ ਜਿਹਨੂੰ ਜਿਹਦੇ ਅੰਦਰ ਉਹ ਸੋਹਣੇ ਰੱਬ ਦਾ ਪ੍ਰੇਮ ਜਾਗਿਆ ਹੈ, ਇਸ਼ਕ ਜਾਗ, ਉਹ ਵੀ ਬਹੁਤ ਸੁਭਾਗਿਆਸ਼ਾਲੀ ਹੈ। ਸੋ ਇਹ ਇਸ਼ਕ ਹੈ ਬਾਬਾ ਜੀ, ਇਹ ਮੁਹੱਬਤ ਹੈ, ਜੋ ਕਹਿੰਦੇ ਫਕੀਰ ਲੋਕ ਇਸ ਕਹਾਣੀ ਦੇ ਵਿੱਚ ਦੱਸਿਆ ਗਿਆ ਕਿ ਉਸ ਰੱਬ ਦੇ ਘਰ ਦੀ ਚਾਬੀ ਵੀ ਹੈ, ਉਸ ਰੱਬ ਦੇ ਘਰ ਦਾ ਦਰ ਵੀ ਹੈ। ਸੋ ਇਸ਼ਕ ਕੀਆ, ਸਾਈਂ ਜੀ ਕਹਿੰਦੇ ਹੁੰਦੇ ਸੀ ਕਿ ਇਸ਼ਕ ਕੀਆ ਤੋ ਐਸਾ ਕੀਆ ਕਿ ਯਾਰ ਪੇ ਸਭ ਕੁਛ ਲੁਟਾ ਬੈਠੇ, ਇਬਾਦਤ ਕੀ ਤੋ ਐਸੀ ਕੀ ਕਿ ਸੋਹਣੇ ਖੁਦਾ ਕੇ ਘਰ ਹੀ ਜਾ ਬੈਠੇ। ਸੋ ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਸਾਰਿਆਂ ਨੂੰ ਇਸ਼ਕ ਕਰੇ, ਮੁਹੱਬਤ ਕਰੇ, ਔਰ ਤੁਸੀਂ ਵੀ ਮਾਲਕ ਨੂੰ ਇਸ਼ਕ ਕਰੋ। ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ।